ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਕੌਰ, ਜੋ ਕਿ ਸੈਂਟਰ ਮੈਨੇਜਰ ਹਾਂ ਸਵਾਮੀ ਪ੍ਰਗਾਨੰਦ ਜੀ ਵੈਲਫੇਅਰ ਸੁਸਾਇਟੀ ਦੇ ਵਿੱਚ। ਸਾਡਾ ਸੈਂਟਰ ਬਿਧੀਪੁਰ ਦੇ ਵਿੱਚ ਹੈ। ਅਸੀਂ ਸਕਿੱਲ ਡਿਵੈਲਪਮੈਂਟ ਤੋਂ ਹਾਂ। ਮੈਂ ਅੱਜ ਧੰਨਵਾਦ ਕਰਦੀ ਹਾਂ ਬਾਪੂ ਬਾਲਾ ਸਿੰਘ ਜੀ ਵੈਲਫੇਅਰ ਸੁਸਾਇਟੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਇੱਕ ਮੌਕਾ ਦਿੱਤਾ ਹੈ। ਉਹਨਾਂ ਨੇ ਅੱਜ ਇੱਥੇ ਨਾਰੀ ਸ਼ਕਤੀ ਦੇ ਰਿਗਾਰਡਿੰਗ ਆਪਣਾ ਸੈਮੀਨਾਰ ਆਯੋਜਿਤ ਕਰਵਾਇਆ ਹੈ। ਅਸੀਂ ਵੀ ਉਹਨਾਂ ਨੇ ਸਾਨੂੰ ਇੱਥੇ ਆਮੰਤਰਿਤ ਕੀਤਾ ਤਾਂ ਕਿ ਅਸੀਂ ਵੀ ਆਪਣੀਆਂ ਸਕੀਮਸ ਬਾਰੇ ਬੱਚਿਆਂ ਨੂੰ ਦੱਸ ਸਕੀਏ, ਉਹਨਾਂ ਦੇ ਪੇਰੈਂਟਸ ਨੂੰ ਦੱਸ ਸਕੀਏ। ਅਸੀਂ ਸਕੀਮ ਚਲਾਉਂਦੇ ਹਾਂ, ਜਿਹੜੇ ਬੱਚੇ 10ਵੀਂ ਜਾਂ 12ਵੀਂ ਕਰਕੇ ਫ੍ਰੀ ਬੈਠੇ ਹੋਏ ਨੇ ਘਰ, ਜਿਨ੍ਹਾਂ ਦੇ ਕੋਲ ਕੋਈ ਜੋਬ ਨਹੀਂ ਹੈ ਜਾਂ ਅੱਗੇ ਆਪਣੀ ਆਰਥਿਕ ਤੰਗੀ ਦੇ ਕਾਰਨ ਪੜ੍ਹ ਨਹੀਂ ਪਾਉਂਦੇ, ਅਸੀਂ ਉਹਨਾਂ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾਉਂਦੇ ਹਾਂ। ਸਾਡੇ ਕੋਰਸਿਸ ਜਿਹੜੇ ਨੇ ਸੈਂਟਰ ਗੌਰਮੈਂਟ ਦੁਆਰਾ ਪ੍ਰੋਵਾਈਡ ਕੀਤੇ ਜਾਂਦੇ ਨੇ। ਸਾਡੇ ਕੋਲ ਇੱਥੇ ਦੋ ਕੋਰਸਿਸ ਨੇ। ਇੱਕ ਹੈਗਾ ਵੇਅਰ ਹਾਊਸ ਐਸੋਸੀਏਸ਼ਨ ਦਾ, ਜਿਹਦੇ ਵਿੱਚ ਕਿ ਬੱਚੇ ਦੀ ਯੋਗਿਤਾ ਸਾਨੂੰ 10ਵੀਂ ਪਾਸ ਚਾਹੀਦੀ ਹੈ ਅਤੇ ਬੱਚੇ ਦੀ ਉਮਰ ਜਿਹੜੀ ਹੈ 18 ਤੋਂ 35 ਸਾਲ ਹੋਣੀ ਚਾਹੀਦੀ ਹੈ। ਅਸੀਂ ਵੇਅਰ ਹਾਊਸ ਐਸੋਸੀਏਸ਼ਨ ਦੇ ਵਿੱਚ, ਜਿਵੇਂ ਕਿ ਕਹਿ ਲਓ ਕਿ ਡੀ ਮਾਰਟ ਦੇ ਵਿੱਚ ਬੱਚੇ ਕੰਮ ਕਰਦੇ ਨੇ, ਐਮਾਜ਼ਨ ਦੇ ਸਟੋਰਸ ਹੋ ਗਏ, ਠੀਕ ਹੈ, ਮੈਟਰੋ ਹੋ ਗਏ, ਇਹਨਾਂ ਸਾਰਿਆਂ ਦੀ ਰਿਗਾਰਡਿੰਗ ਜੋ ਵੀ ਵਰਕਿੰਗ ਹੁੰਦੀ ਹੈ ਉੱਥੇ, ਕੋਈ ਵੀ ਆਈਟਮ ਦਾ ਅੰਦਰੋਂ ਲੈ ਕੇ ਬਾਹਰ ਨਿਕਲਣ ਤੱਕ, ਕਸਟਮਰ ਤੱਕ ਪਹੁੰਚਣ ਤੱਕ, ਜੋ ਵੀ ਡਾਕੂਮੈਂਟੇਸ਼ਨ, ਲੇਬਲਿੰਗ, ਪੈਕੇਜਿੰਗ, ਠੀਕ ਹੈ, ਪਿਕਿੰਗ, ਅਨਲੋਡਿੰਗ, ਲੋਡਿੰਗ ਹੋ ਗਿਆ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਬੱਚੇ ਨੂੰ ਸਿਖਾਈਆਂ ਜਾਂਦੀਆਂ ਆ। ਸਾਡੇ ਕੋਲ 20% ਥਿਊਰੀ ਹੁੰਦੀ ਆ ਔਰ 80% ਪ੍ਰੈਕਟੀਕਲ ਵਰਕ ਹੁੰਦਾ ਆ। ਇਸ ਦੇ ਨਾਲ ਨਾਲ ਅਸੀਂ ਬੱਚੇ ਨੂੰ ਸੈਂਟਰ ਗੌਰਮੈਂਟ ਦੁਆਰਾ ਸਰਟੀਫਿਕੇਟ ਵੀ ਪ੍ਰੋਵਾਈਡ ਕੀਤਾ ਜਾਂਦਾ ਆ। ਉਸ ਤੋਂ ਬਾਅਦ ਅਸੀਂ ਕੈਂਡੀਡੇਟ ਨੂੰ ਜੋਬ 'ਤੇ ਵੀ ਲਗਵਾਉਂਦੇ ਹਾਂ, ਉਹ ਵੀ ਕਿਸੇ ਵੀ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ। ਸਾਡਾ ਮੇਨ ਮੋਟਿਵ ਹੈ ਕੈਂਡੀਡੇਟ ਨੂੰ ਕੁਛ ਨਾ ਕੁਛ ਸਕਿੱਲ ਸਿਖਾ ਕੇ ਉਹਨੂੰ ਜੋਬ ਦੇ ਉੱਤੇ ਲਗਵਾਇਆ ਜਾਏ, ਤਾਂ ਕਿ ਕੈਂਡੀਡੇਟ ਜੋ ਹੈ ਫ੍ਰੀ ਨਾ ਘਰ ਬੈਠਾ ਹੋਵੇ, ਕੁਛ ਨਾ ਕੁਛ ਕਮਾਉਂਦਾ ਹੋਵੇ। ਇਹਨਾਂ ਕੋਰਸਿਸ ਦੇ ਦੌਰਾਨ ਅਸੀਂ ਬੱਚੇ ਨੂੰ ਨਾਲ ਨਾਲ ਕੰਪਿਊਟਰ ਐਜੂਕੇਸ਼ਨ ਵੀ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਨਾਲ ਬੱਚੇ ਨੂੰ ਇੰਗਲਿਸ਼ ਦੀਆਂ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ, soft skill and personality development ਦੀਆਂ ਵੀ। ਇਸ ਦੇ ਨਾਲ ਨਾਲ ਅਸੀਂ ਬੱਚੇ ਨੂੰ ਉੱਥੇ ਹੋਸਟਲ ਫੈਸਿਲਿਟੀ ਵੀ ਪ੍ਰੋਵਾਈਡ ਕਰਦੇ ਹਾਂ। ਤਿੰਨ ਟਾਈਮ ਦਾ ਖਾਣਾ ਪੀਣਾ, ਬੁੱਕਸ, ਯੂਨੀਫਾਰਮ, ਇੰਟਰਨੈਟ, ਇਹ ਸਾਰਾ ਕੁਛ ਉੱਥੇ ਬੱਚੇ ਨੂੰ ਫ੍ਰੀ ਆਫ ਕੋਸਟ ਪ੍ਰੋਵਾਈਡ ਕੀਤਾ ਜਾਂਦਾ ਆ। ਸਾਡੇ ਕੋਲ ਸੈਕਿੰਡ ਕੋਰਸ ਹੈ ਆਪਣਾ, ਸਾਡੇ ਕੋਲ ਸੈਕਿੰਡ ਕੋਰਸ ਆ ਜਾਂਦਾ ਆ ਕਾਊਂਟਰ ਸੇਲਸ ਐਗਜ਼ੀਕਿਊਟਿਵ ਦਾ, ਜਿਹਦੇ ਜਿਵੇਂ ਕਿ ਅਸੀਂ ਬਰਗਰ ਕਿੰਗ ਦੀ ਐਗਜ਼ਾਮਪਲ ਲੈ ਲਈਏ, ਜਿਵੇਂ ਸਾਡਾ ਕੋਈ welcome ਕਰਦਾ ਆ, ਕੋਈ ਗੈਸਟ ਆ ਰਿਹਾ ਆ, ਠੀਕ ਹੈ, ਉਹਦਾ ਅਸੀਂ ਔਡਰ ਰਿਸੀਵ ਕਰਨਾ, ਉਹਨੂੰ ਬਿੱਲ ਔਡਰ ਪਹੁੰਚਾਉਣਾ, ਉਹ ਤੋਂ ਬਿੱਲ ਪੇਮੈਂਟ ਕਰਵਾਉਣੀ, ਠੀਕ ਹੈ, ਔਨਲਾਈਨ ਔਡਰਸ ਰਿਸੀਵ ਕਰਨੇ, ਉਹ ਕਿਚਨ ਤੱਕ ਪਹੁੰਚਾਉਣੇ, ਕਿਚਨ ਤੋਂ ਬਾਅਦ ਉਹ ਵਾਲੇ ਔਡਰਸ ਜਿਹੜੇ ਆ ਕਸਟਮਰ ਤੱਕ ਡਿਲੀਵਰ ਕਰਨੇ, ਅਗਰ ਕੋਈ ਔਨਲਾਈਨ ਔਡਰ ਹੈ ਤਾਂ ਡਿਲੀਵਰੀ ਬੋਆਏ ਤੱਕ ਕਿਵੇਂ ਡਿਲੀਵਰ ਕਰਵਾਉਣਾ ਆ, ਉਹਦੀ ਪੇਮੈਂਟ ਦਾ ਸਾਰਾ ਪ੍ਰੋਸੈਸ ਜੋ ਹੈ ਉਹ ਸਾਰਾ ਕੁਛ ਅਸੀਂ ਇਹਦੇ ਵਿੱਚ ਪ੍ਰੋਵਾਈਡ ਕਰਦੇ ਹਾਂ। ਇਹ ਦੋਨੋਂ ਸਕੀਮਾਂ ਦੇ ਵਿੱਚ ਸਾਰੇ ਲਾਭ ਸੇਮ ਨੇ, ਬਸ ਇੱਕ ਡਿਫਰੈਂਸ ਹੈ ਕਿ ਜਿਹੜਾ ਪਹਿਲਾ ਕੋਰਸ ਹੈ ਉਹ ਸਾਡਾ 5 ਮਹੀਨੇ ਦਾ ਹੈ ਔਰ ਇਹ ਸਾਡਾ ਕੋਰਸ 3.5 ਮਹੀਨੇ ਦਾ ਹੈ। ਅਸੀਂ ਕਾਊਂਟਰ ਸੇਲਸ ਐਗਜ਼ੀਕਿਊਟਿਵ ਕੋਰਸ ਦੇ ਵਿੱਚ ਜਿਹੜੀ ਹੈ ਆਪਣੀ ਰਿਹਾਇਸ਼ ਦੀ ਫੈਸਿਲਿਟੀ ਨਹੀਂ ਦਿੰਦੇ, ਠੀਕ ਹੈ। ਬਾਕੀ ਜੋ ਪਹਿਲਾ ਕੋਰਸ ਹੈ, ਉਹਦੇ ਵਿੱਚ ਸਾਡੇ ਕੋਲ ਰਿਹਾਇਸ਼ ਦੀ ਫੈਸਿਲਿਟੀ ਹੁੰਦੀ ਹੈ। ਬਾਕੀ ਜੋਬ 'ਤੇ ਲਗਵਾਉਣਾ ਔਰ ਬਾਕੀ ਸਾਰੀਆਂ ਫੈਸਿਲਿਟੀਜ਼, ਜੋ ਵੀ ਕੰਪਿਊਟਰ ਕੋਰਸ ਹੈ, ਠੀਕ ਹੈ, ਸੋਫਟ ਸਕਿੱਲ ਡਿਵੈਲਪਮੈਂਟ ਹੈ, ਸਪੋਕਨ ਇੰਗਲਿਸ਼ ਦੀਆਂ ਕਲਾਸਿਸ ਹੈ, ਉਹ ਅਸੀਂ ਸਾਰੀਆਂ ਪ੍ਰੋਵਾਈਡ ਕਰਦੇ ਹਾਂ। ਸਾਡੀ ਬਸ ਤੁਹਾਡੇ ਤੱਕ ਇਹੀ ਬੇਨਤੀ ਹੈ ਕਿ ਜਿੰਨਾ ਹੋ ਸਕਦਾ ਕਿ ਤੁਸੀਂ ਇਹ ਸਕੀਮ ਗਰੀਬ ਪਰਿਵਾਰ ਦੇ ਬੱਚਿਆਂ ਤੱਕ ਜ਼ਿਆਦਾ ਤੋਂ ਜ਼ਿਆਦਾ ਪਹੁੰਚਾਓ, ਤਾਂ ਕਿ ਉਹ ਵੀ ਇਸ ਸਕੀਮ ਦਾ ਲਾਭ ਉਠਾ ਸਕਣ। ਇਹ ਸਾਰੀ ਸਕੀਮ ਫ੍ਰੀ ਆਫ ਕੋਸਟ ਰਹੇਗੀ, ਬੱਚੇ ਦਾ ਇੱਕ ਵੀ ਰੁਪਈਆ ਨਹੀਂ ਲੱਗੇਗਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਬਾਕੀ ਤੁਸੀਂ ਵੀ ਸਾਨੂੰ ਥੋੜ੍ਹਾ ਯੋਗਦਾਨ ਪਾਓ ਤਾਂ ਕਿ ਅਸੀਂ ਇਹ ਕੈਂਪ ਔਰਗਨਾਈਜ਼ ਕਰਕੇ ਬੱਚਿਆਂ ਨੂੰ ਇਹ ਸਾਰਾ ਕੁਝ ਦੱਸ ਸਕੀਏ ਅਤੇ ਬੱਚੇ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾ ਸਕਣ। ਧੰਨਵਾਦ ਜੀ।
ਮੈਡਮ ਜੀ, ਆਪਣਾ ਨਾਂ ਤੇ ਸੰਪਰਕ ਨੰਬਰ, ਆਪਣਾ ਅਹੁਦੇ ਦਾ ਨਾਮ ਦੱਸਿਆ ਜਾਵੇ, ਕਿਹੜੇ ਐਜੂਕੇਸ਼ਨ, ਕਿਹੜੇ ਡਿਪਾਰਟਮੈਂਟ ਤੁਸੀਂ ਆਏ?
ਬੋਲਦਾ ਇੱਦਾਂ ਹੀ। ਮੇਰਾ ਨਾਮ ਹਰਜੀਤ ਕੌਰ ਹੈ। ਸਾਡਾ ਕੰਟੈਕਟ ਨੰਬਰ ਹੈ, ਮੈਂ ਤੁਹਾਨੂੰ ਉਹ ਆਪਣਾ ਦੱਸ ਦਿੰਦੀ ਹਾਂ, ਆਪਣਾ ਪੈਂਪਲੇਟ ਵੀ ਵਿੱਚ ਸ਼ੇਅਰ ਕਰ ਦਿੰਦੀ ਹਾਂ। ਸਾਡਾ ਕੰਟੈਕਟ ਨੰਬਰ ਹੈ 8284922225। ਮੈਂ ਇੱਕ ਵਾਰ ਤੋਂ ਫਿਰ ਆਪਣਾ ਕੰਟੈਕਟ ਨੰਬਰ ਬੋਲ ਦਿੰਦੀ ਹਾਂ, 8284922285। ਇਹ ਸਾਡਾ ਪੈਂਪਲੇਟ ਹੈ, ਠੀਕ ਹੈ ਜੀ। ਅਤੇ ਇਹਦੇ ਵਿੱਚ ਲਾਸਟ ਦੇ ਵਿੱਚ ਸਾਡੇ ਕੰਟੈਕਟ ਨੰਬਰ ਦਿੱਤੇ ਹੋਏ ਨੇ, ਤੁਸੀਂ ਉਹਨਾਂ ਦੇ ਉੱਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਨੰਬਰ ਅਵੇਲੇਬਲ ਰਹਿੰਦਾ ਹੈ, ਚਾਹੇ ਤੁਸੀਂ WhatsApp ਕਾਲ ਕਰੋ ਅਤੇ ਚਾਹੇ ਨੋਰਮਲ ਕਾਲ ਕਰੋ, ਤੁਹਾਨੂੰ ਇਸ ਦੇ ਉੱਤੇ ਰਿਸਪੋਂਸ ਮਿਲ ਜਾਏਗਾ। ਬਾਕੀ ਤੁਸੀਂ ਆਪਣੀ ਇਨਕੁਆਇਰੀ ਇਹਨਾਂ ਨੰਬਰਸ ਦੇ ਉੱਤੇ ਲੈ ਸਕਦੇ ਹੋ ਕਰਕੇ।